ਨੂੰ। ਆਹ ਉੱਚੀਆਂ ਨੀਵੀਆਂ ਪੈਲੀਆਂ ਸਭ ਇੱਕ ਹੋ ਗਈਆਂ। ਇੱਧਰ ਨੂੰ ਆਪਾਂ ਜੱਗੇ ਦੀ ਹਵੇਲੀ ਵੱਲ ਨੂੰ ਪਾਣੀ ਵੜਿਆ, ਐ ਪਾਸੇ ਨੂੰ। ਘਰਾਂ ਦੇ ਬਿਲਕੁਲ ਲਾਗੇ ਲਾਗੇ ਪਾਣੀ ਆ। ਆਹ ਸਾਰੇ ਝੋਨੇ ਝਾਨੇ, ਉਹ ਤਲਵੰਡੀ ਤੱਕ ਜਿਹੜਾ ਸਾਰਾ ਪਾਣੀ ਇੱਕੋ ਹੀ ਹੋ ਗਿਆ ਹੁਣ। ਤਲਵੰਡੀ ਵਾਲੀ ਸੜਕ ਟੱਪਣ ਡਿਆ ਪਾਣੀ ਤੇ ਉੱਧਰੋਂ ਉਹ ਨਹਿਰ ਦੇ ਉੱਤੋਂ ਜਿਹੜਾ ਸਾਰਾ ਪਾਣੀ ਜਿਹੜਾ ਪਿੰਡੋਂ ਆਉਂਦਾ ਉਹ ਡਿੱਗਦਾ। ਲੱਖੂਵਾਲ ਪਿੰਡ ਤੋਂ ਜਿਹੜਾ ਪਾਣੀ ਆਉਂਦਾ। ਤੇ ਘਰਾਂ ਦੇ ਅੱਗੇ ਤੁਹਾਨੂੰ ਬਾਹਰ ਵਿਖਾਉਂਦੇ ਸੜਕ ਤੇ ਜਿਹੜਾ ਅੱਗੇ ਵਿਖਾਇਆ। ਸਾਰਾ ਭਰਿਆ। ਅਜੇ ਤੱਕ ਇਹ ਸਾਰਾ ਬੰਦ ਹੋ ਗਿਆ ਹੁਣ, ਇੱਧਰ ਦੀ ਆਵੇ ਵੀ ਕੋਈ ਨਾ। ਹਾਂ, ਇੱਧਰ ਬੂੜੇ ਵਾਲੇ ਪਾਸੇ ਪਾਣੀ ਇਹ ਜ਼ਿਆਦਾ ਆਉਂਦੇ ਆ ਹੁਣ, ਪਿੰਡ ਵੱਲੋਂ ਵੀ ਤੇ ਬੂੜੇ ਵਾਲੇ ਪਾਸੇ।